ਤਿੰਨ ਨੈਸ਼ਨਲ ਪਾਰਟੀਆਂ, ਕਾਂਗਰਸ, ਆਮ ਆਦਮੀ ਪਾਰਟੀ, ਬੀਜੇਪੀ। ਅਕਾਲੀ ਦਲ ਤਾਂ ਵਰਕਰਾਂ ਦੀ ਪਾਰਟੀ ਹੈ, ਉਹਨਾਂ ਕੋਲੇ ਤਾਂ ਖਜ਼ਾਨੇ ਹੈ। 1 ਰੁਪਏ ਦੀ ਮਦਦ ਕੀਤੀ ਨਹੀਂ। ਉਹ ਤਾਂ ਕੱਲਾ ਰਾਜ ਕਰਨ ਵਾਸਤੇ ਆਉਂਦੇ, ਲੁੱਟਣ। ਅਕਾਲੀ ਵਰਕਰ ਸੀ ਜਿਨ੍ਹਾਂ ਨੇ ਤੁਹਾਡਾ ਸਾਥ ਦਿੱਤਾ, Punjab ਦੇ ਲੋਕਾਂ ਦਾ ਸਾਥ ਦਿੱਤਾ, ਕਿਉਂਕਿ ਸਾਡੇ ਵਾਸਤੇ ਇਹ ਘਰ ਹੈ, ਸਾਡਾ ਪਰਿਵਾਰ ਹੈ, ਸਾਡੇ ਭੈਣ ਭਰਾ ਬਜ਼ੁਰਗ ਹੈ। ਅਕਾਲੀ ਦਲ ਦਾ ਰਾਜ ਮਤਲਬ ਤੁਹਾਡਾ ਰਾਜ ਹੈ, Punjab ਦੇ ਲੋਕਾਂ ਦਾ, ਖਾਲਸਾ ਪੰਥ ਦਾ, ਗਰੀਬ ਕਿਸਾਨ ਦਾ। ਕਿਤੇ ਆਪਾਂ ਸੋਚਿਆ ਕਿ ਆਪਾਂ ਜੋ ਫੈਸਲੇ ਕਰਦੇ ਆਂ, ਸੋਚ ਸਮਝ ਕੇ ਕਰਦੇ ਆਂ ਕਿ ਜਜ਼ਬਾਤਾਂ ਨਾਲ ਕਰਦੇ ਆਂ? ਕੋਈ ਮਰਜ਼ੀ ਝੂਠ ਬੋਲੀ ਜਾਏ, ਆਪਾਂ ਨੂੰ ਝੂਠ ਜ਼ਿਆਦਾ ਸੱਚ ਲੱਗਦਾ ਹੈ ਤੇ ਸੱਚ ਨੂੰ ਕੋਈ ਦੇਖਣਾ ਨਹੀਂ ਚਾਹੁੰਦਾ। ਹੁਣ ਸ਼੍ਰੋਮਣੀ ਅਕਾਲੀ ਦਲ ਦਾ ਜਨਮ ਕਿਵੇਂ ਹੋਇਆ? ਸ਼੍ਰੋਮਣੀ ਅਕਾਲੀ ਦਲ ਦਾ ਜਨਮ 105 ਸਾਲ ਤਕਰੀਬਨ ਪਹਿਲੇ ਹੋਇਆ। ਪਹਿਲੇ ਆਪਣੇ ਗੁਰੂ ਘਰਾਂ ਉੱਤੇ ਮਹੰਤਾਂ ਦਾ ਕਬਜ਼ਾ ਸੀ। ਮਹੰਤ ਇਹ ਜਿਹੇ ਗੰਦੇ ਕੰਮ ਕਰਦੇ ਸੀ ਜੋ ਬਿਆਨ ਨਹੀਂ ਕਰ ਸਕਦੇ ਉਸ ਗੁਰੂ ਘਰਾਂ ਵਿੱਚ। ਆਪਣੇ ਉਦੋਂ ਬਜ਼ੁਰਗਾਂ ਨੇ ਇਕੱਠੇ ਹੋ ਕੇ, ਕੌਮ ਨੇ ਇਕੱਠੇ ਹੋ ਕੇ ਉਹਨਾਂ ਨੂੰ ਭਜਾਇਆ, ਆਜ਼ਾਦ ਕਰਾਏ ਗੁਰੂ ਘਰ। ਫਿਰ ਬਹਿ ਕੇ ਉਹਨਾਂ ਨੇ ਐਸਜੀਪੀਸੀ ਬਣਾਈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਾਈ। ਇਹ ਦੇਖੋ ਕਿੰਨੇ ਸਿਆਣੇ ਸੀ ਆਪਣੇ ਬਜ਼ੁਰਗ। ਜਦੋਂ ਬਣਾਈ ਉਹਨਾਂ ਨੇ ਕਮੇਟੀ, ਉਹਨਾਂ ਨੇ ਸੋਚਿਆ ਤੇ ਫਿਰ ਤੋਂ ਨਾ ਕੋਈ ਮਹੰਤ ਆ ਜਾਏ ਜਾਂ ਹੋਰ ਕੋਈ ਅੰਗਰੇਜ਼ ਜਾਂ ਕੋਈ ਤੰਗ ਕਰਨ। ਉਹਨਾਂ ਨੇ ਕਿਹਾ ਆਪਾਂ ਆਪਣਾ ਇੱਕ ਫੌਜ ਖੜਾ ਕਰੀਏ, ਜਿਹਦਾ ਨਾਂ ਦਿੱਤਾ ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ। ਆ ਤੁਹਾਡੀ ਕੌਮ ਦੀ ਫੌਜ ਹੈ। ਜਿਹੜੇ ਮੁਲਕ ਦੀ ਫੌਜ ਕਮਜ਼ੋਰ ਕਰ ਦੋ ਨਾ, ਉਹ ਮੁਲਕ ਨੂੰ ਕੋਈ ਮਰਜ਼ੀ ਢਾਹ ਲੈਂਦਾ ਹੈ। ਆਹੀ ਕੰਮ ਆਪਾਂ ਕੀਤਾ। ਆਪਣੀ ਫੌਜ ਜੋ ਤਕੜੀ ਸੀ, ਅਸੀਂ ਆਂਚ ਨਹੀਂ ਆਉਣ ਦਿੱਤੀ। ਦੇਸ਼ ਦੀ ਆਜ਼ਾਦੀ ਦੀ ਲੜਾਈ ਵਿੱਚ ਸਭ ਤੋਂ ਵੱਡਾ ਯੋਗਦਾਨ ਅਕਾਲੀ ਦਲ ਦੇ ਵਰਕਰਾਂ ਦੇ ਲੀਡਰ ਦਾ ਸੀ। ਜੋ ਚਾਬੀਆਂ ਦਾ ਮੋਰਚਾ ਜਿੱਤਿਆ ਤੇ ਮਹਾਤਮਾ ਗਾਂਧੀ ਨੇ ਚਿੱਠੀ ਲਿਖੀ ਅਕਾਲੀ ਦਲ ਦੇ ਪ੍ਰਧਾਨ ਨੂੰ ਕਿ ਤੁਸੀਂ ਆਜ਼ਾਦੀ ਦੀ ਪਹਿਲੀ ਲੜਾਈ ਜਿੱਤੀ ਹੈ। ਤੇ ਆਜ਼ਾਦੀ ਦੇ ਬਾਅਦ ਵੀ ਕੋਈ ਗਰੀਬ ਦੀ ਗੱਲ ਆ ਜੇ, ਕਿਸਾਨ ਦੀ ਗੱਲ ਆ ਜੇ, ਖਾਲਸਾ ਪੰਥ ਦੀ ਗੱਲ ਆ ਜੇ, Punjab ਦੀ ਗੱਲ ਆ ਜੇ, ਜੇ ਮੋਰਚੇ ਲਾਏ, ਜੇਲ੍ਹਾਂ 'ਚ ਗਏ, ਕੁਰਬਾਨੀਆਂ ਦਿੱਤੀਆਂ, ਸ਼ਹਾਦਤਾਂ ਦਿੱਤੀਆਂ ਤੇ ਅਕਾਲੀ ਦਲ ਨੇ ਕੀਤੀਆਂ। ਹੁਣ ਇੱਕ ਗੁਰੂ ਘਰ ਦੀ ਸੇਵਾ ਕਰਨ ਵਾਲੀ ਪਾਰਟੀ ਦੇ ਉੱਤੇ ਝੂਠੇ ਇਲਜ਼ਾਮ ਲਾਏ ਜਾਣ। ਆ ਸਾਰੀਆਂ ਏਜੰਸੀਆਂ, ਸਾਰੀਆਂ ਪਾਰਟੀਆਂ, ਝਾੜੂ ਵਾਲੇ, ਕਾਂਗਰਸ ਵਾਲੇ ਸਾਰੇ ਇਕੱਠੇ ਹੋ ਗਏ ਕਿ ਹੁਣ ਤਾਂ ਅਕਾਲੀ ਦਲ ਨੇ ਇੰਨੇ ਕੰਮ ਕੀਤੇ, ਅਕਾਲੀ ਦਲ ਨੂੰ ਕੋਈ ਲਾਹ ਨਹੀਂ ਸਕਦਾ, ਤੇ ਬੇਅਦਬੀ ਦਾ ਉੱਤੇ ਲਾ ਦਿੱਤਾ। ਅਕਾਲੀ ਦਲ ਕੋਈ ਬੇਅਦਬੀ ਕਰ ਸਕਦਾ? ਗੁਰੂ ਘਰ ਦੀ ਸੇਵਾ ਕਰਨ ਵਾਲੀ ਪਾਰਟੀ।
ਝੂਠ ਤੇ ਝੂਠ। ਹੁਣ ਤਾਂ 10 ਸਾਲ ਇਹਨਾਂ ਦੀ ਸਰਕਾਰ ਆ ਗਈ, ਦੱਸੋ ਕਿਹੜੇ ਕੇਸ ਚ ਪਾਇਆ ਬੇਅਦਬੀ ਦੇ? ਐਵੇਂ ਗੱਲਾਂ ਮਾਰ ਮਾਰ ਕੇ ਉਹਨਾਂ ਨੇ ਲੋਕਾਂ ਨੂੰ ਗੁੰਮਰਾਹ ਕਰ ਲਿਆ। ਆ ਇੱਕ ਝੂਠ ਬੋਲਣ ਦੇ ਐਕਸਪਰਟ ਬਣੇ ਫਿਰਦੇ ਆ। ਹੁਣ ਕੌਣ ਸੀ ਉਧਰਲੇ ਪਾਸੇ? ਮੰਡ ਸਾਹਿਬ ਸੀ, ਦਾਦੂਵਾਲ ਸੀ, ਆ ਸਾਰੇ ਜਿੰਨੇ ਸੀ ਉਹ ਹੁਣ ਹੈ ਕਿੱਥੇ? ਸਾਰੇ ਬੀਜੇਪੀ ਚ ਹੈ, ਸਾਰੇ ਉਧਰ ਹੈ, ਕੌਮ ਦੇ ਖਿਲਾਫ ਖੜੇ ਹੋਏ ਪਏ ਹੈ। ਕੀ ਉਹ ਅਗਵਾਈ ਕਰਨਗੇ? ਇਸ ਕਰਕੇ ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਬਚਾ ਲਓ Punjab ਨੂੰ। 10 ਸਾਲ ਬਰਬਾਦੀ ਹੋ ਗਈ, 10 ਸਾਲ, 10 ਸਾਲ ਬਰਬਾਦ ਹੋ ਗਿਆ Punjab. ਤੁਸੀਂ ਦੇਖ ਲਓ, ਅਕਾਲੀ ਦਲ ਦੇ ਸਰਕਾਰ ਵਿੱਚ ਗਰੀਬਾਂ ਨੂੰ ਆਟਾ, ਦਾਲ, ਸ਼ਗਨ, ਪੈਨਸ਼ਨ ਮਿਲਦੀ ਹੁੰਦੀ ਸੀ। ਉਦੋਂ ਨੌਜਵਾਨਾਂ ਨੂੰ ਜਿੰਮ, ਖੇਡਾਂ ਦੇ ਸਮਾਨ, ਸਟੇਡੀਅਮ, ਪੈਸੇ, ਗ੍ਰਾਂਟਾਂ, ਮੁੱਖ ਮੰਤਰੀ ਬਾਦਲ ਸਾਹਿਬ ਸੰਗਤ ਦਰਸ਼ਨ ਕਰਦੇ ਸੀ। ਅੱਜ ਜਿੰਨੀ ਦੇਖੋ ਕਿੰਨੀ ਤਰੱਕੀ ਹੋਈ। ਪਹਿਲੇ ਬਿਜਲੀ ਤੁਹਾਡੇ 10-10 ਘੰਟੇ ਕੱਟ ਲੱਗਦੇ ਸੀ, ਅੱਜ ਥੋੜੀ ਬਿਜਲੀ ਆਮੋ ਕਰਨ ਵਾਲੇ ਵੱਡੇ ਬਾਦਲ ਸਾਹਿਬ ਹੈ, ਅਕਾਲੀ ਦਲ ਹੈ, ਜਿਹਨੇ ਥਰਮਲ ਪਲਾਂਟ ਬਣਾ ਕੇ ਸਾਰੇ ਸਰਪਲਸ ਕਰਤਾ। ਇੱਥੇ ਬਜ਼ੁਰਗ ਬੈਠੇ ਹੋਣੇ ਆ ਜਿਹੜੇ, ਯਾਦ ਕਰੋ ਜਦੋਂ ਤੁਸੀਂ ਬੰਬੀਆਂ ਦੇ ਬਿੱਲ ਪੇ ਕਰ ਜਾਣ ਦਿੰਦੇ ਸੀ, ਬਿਜਲੀ ਮਹਿਕਮੇ ਕੋਲ ਜਾਂਦੇ ਹੁੰਦੇ ਸੀ, ਉਹ ਬੰਬੀਆਂ ਦੇ ਬਿੱਲ ਮਾਫ ਕੀਤੇ ਬਾਦਲ ਸਾਹਿਬ ਨੇ। ਜਿਹੜੇ ਪਹਿਲੇ ਟਰੈਕਟਰਾਂ ਤੇ ਟੈਕਸ ਲੱਗਦਾ ਹੁੰਦਾ ਸੀ, ਉਹ ਮਾਫ ਕੀਤਾ ਬਾਦਲ ਸਾਹਿਬ ਨੇ। ਸਾਈਕਲ ਤੇ ਵੀ ਟੈਕਸ ਲਾਉਂਦੇ ਹੁੰਦੇ ਸੀ, ਉਹ ਵੀ ਮਾਫ ਕੀਤਾ ਬਾਦਲ ਸਾਹਿਬ ਅਕਾਲੀ ਦਲ ਨੇ। ਆ ਜਿਹੜੀ ਐਮਐਸਪੀ, ਕਣਕ ਦੇ ਝੋਨੇ ਦੀ ਐਮਐਸਪੀ ਪਹਿਲੇ ਸੀ, ਦੇਸ਼ ਨਹੀਂ ਹੁੰਦੀ ਸੀ। ਆਹ ਤਾਂ 1960 ਦੇ ਵਿੱਚ ਅਕਾਲੀ ਦਲ ਨੇ ਮੋਰਚਾ ਲਾ ਕੇ ਤੁਹਾਨੂੰ ਐਮਐਸਪੀ ਦਵਾਈ। ਇਸ ਕਰਕੇ ਜਿੰਨੀ ਵੀ ਤਰੱਕੀ ਦੇਖੋਗੇ, ਜਿੰਨੇ ਡੈਮ, ਕਿੰਨੇ ਥਰਮਲ ਪਲਾਂਟ, ਜਿੰਨੀਆਂ ਸੜਕਾਂ ਤੁਹਾਡੇ ਪਿੰਡਾਂ ਵਿੱਚ ਦੇਖ ਲਓ, ਮੰਡੀਆਂ, ਸ਼ਗਨ, ਕਿੰਨੀਆਂ ਚੀਜ਼ਾਂ, ਹੁਣ ਸਾਰਾ ਕੁਝ ਹੀ ਬੰਦ ਹੈ। ਮੈਨੂੰ ਇੱਕ ਸੜਕ ਦੱਸ ਦਿਓ ਪਿਛਲੇ 10 ਸਾਲ ਬਣੀ ਹੋਏ, ਇੱਕ ਨਵਾਂ ਥਰਮਲ ਪਲਾਂਟ ਦੱਸ ਦਿਓ, ਇੱਕ ਥੋੜੀ ਗਲੀ ਬਣਾਈ ਦੱਸ ਦਿਓ। ਆਹ ਦੇਖੋ ਗੁਰੂ ਘਰ ਅੰਮ੍ਰਿਤਸਰ ਦੀ ਗੁਰੂ ਦੀ ਨਗਰੀ ਕਿੰਨੀ ਖੂਬਸੂਰਤ ਬਣਾਤੀ ਸੀ, ਅੱਜ ਸਾਰਾ ਕੁਝ ਹੀ ਰੋਲਤਾ ਉਹਨਾਂ ਨੇ। ਇਸ ਕਰਕੇ ਇੱਕ ਪਛਾਣ ਲਓ, ਆਪਣੇ ਆਪਣੇ ਹੁੰਦੇ ਆ, ਬਾਹਰਲੇ ਬਾਹਰਲੇ ਹੁੰਦੇ ਆ। ਆ ਨੈਸ਼ਨਲ ਪਾਰਟੀ, ਦਿੱਲੀਆਂ ਦੀਆਂ ਪਾਰਟੀਆਂ ਦਾ ਦਿਲ 'ਚ ਤੁਹਾਡੇ ਪ੍ਰਤੀ ਪਿਆਰ ਨਹੀਂ ਹੈ, ਉਹ ਕੱਲਾ ਇੱਥੇ ਰਾਜ ਕਰਨ ਵਾਸਤੇ ਆਉਂਦੀਆਂ। ਅਕਾਲੀ ਦਲ ਸੇਵਾ ਕਰਨ ਵਾਸਤੇ ਹੁੰਦਾ, ਫਰਕ ਹੈ। ਅੱਜ ਜਦੋਂ ਹੜ੍ਹ ਆਏ, ਕਿਉਂ ਨਹੀਂ ਇਹ ਖੜੇ, ਕਿਉਂ ਨਹੀਂ ਆਏ? ਕਿਉਂ ਕੱਲਾ ਅਕਾਲੀ ਦਲ ਨੇ? ਕਿਉਂ ਉਹਨਾਂ ਦਾ ਦਿਲ ਤਾਂ ਦਰਦ ਹੈ ਹੀ ਨਹੀਂ।
ਹੁਣ ਤੁਸੀਂ ਆਪ ਦੇਖ ਲਓ, ਕਿਤੇ ਕਿਤੇ ਮੈਨੂੰ ਆਪਣੀ ਕੌਮ ਤੇ ਵੀ ਹੈਰਾਨੀ ਆਉਂਦੀ ਹੈ ਕਿ ਆਪਾਂ ਕਿਤੇ ਕਿਤੇ ਸੋਚਦੇ ਹੀ ਨਹੀਂ। ਆਪਾਂ ਹੁਣ ਛੋਟੀ ਛੋਟੀ ਗੱਲਾਂ ਨੂੰ ਅੱਗੇ ਲੈ ਆਉਣੇ ਆ। ਹੁਣ ਤਾਂ ਆਪਣੇ ਕਈ ਲੋਕ ਹੈ ਜਿਹਨੂੰ ਚੇਅਰਮੈਨ ਦਾ ਲਾਰਾ ਲਾ ਦਿਓ ਨਾ, ਪੰਥ ਨੂੰ ਛੱਡ ਦਿੰਦਾ ਕਿ ਮੈਂ ਚੇਅਰਮੈਨ ਬਣਾ ਦਿਓ। ਮੈਂ ਕਹਿੰਦਾ ਬੰਦੂਕ ਦਾ ਲਾਇਸੈਂਸ ਪਿੱਛੇ ਵੀ ਪਾਰਟੀ ਛੱਡ ਦਿੰਦੇ ਆ। ਹੁਣ ਹਰਮੀਤ ਕੀ ਹੈ, ਇੱਥੋਂ ਬਦਾਮ ਖਾਧੇ, ਦੂਜੀ ਛਤਰੀ ਚੜ੍ਹ ਗਿਆ। ਕਿਉਂ? ਕਿ ਮੇਰੇ ਹੁਣ ਅੱਗੇ ਮਹੀਨਾ ਕੁ ਸਾਲ ਇੱਕ ਜਿਪਸੀ ਅੱਗੇ ਲੱਗੂਗੀ ਪੁਲਿਸ ਦੀ, ਇੱਕ ਪਿੱਛੇ ਲੱਗੂਗੀ। ਉਹ ਹਰਮੀਤ ਸਿੰਘ, ਜਿਹੜੀ ਜਿਪਸੀ ਅੱਗੇ ਲੱਗੀ ਹੈ ਪਿੱਛੇ ਲੱਗੀ ਨਾ, ਸਾਲ ਬਾਅਦ ਆਈ ਤੈਨੂੰ ਚੱਕ ਕੇ ਲਿਆਉਣਗੇ ਘਰੋਂ ਤੇ ਥਾਣੇ ਦੇ ਅੰਦਰ ਜਾ ਕੇ ਵੀ। ਦੇਖੋ, ਜਿਹੜੇ ਲੋਕ ਇੰਨੀ ਛੋਟੀ ਚੀਜ਼ 'ਚ ਵਿਕ ਸਕਦੇ ਆ, ਦੂਜੇ ਪਾਸੇ ਉਹ ਪਰਿਵਾਰ ਹੈ ਜਿਹਨੇ ਆਪਣੇ ਕੌਮ ਖਾਤਰ, ਜਜ਼ਬਾਤ ਖਾਤਰ, ਸ਼੍ਰੀ ਅਕਾਲ ਤਖਤ ਸਾਹਿਬ ਤੇ ਹਮਲੇ ਦੇ ਵਿੱਚ ਰੋਸ ਖਾਤਰ ਬੈਰਕਾਂ ਛੱਡ ਕੇ, ਜੋ ਅਸਲਾ ਸੀ ਕਹਿੰਦਾ ਅਸੀਂ ਮੁਕਾਬਲਾ ਕਰਾਂਗੇ, ਫੌਜ ਛੱਡ ਕੇ। ਇੱਥੇ ਤਾਂ ਸਰਪੰਚ ਹੀ ਨਹੀਂ ਛੱਡਦਾ, ਪੰਚ ਇੱਥੇ ਕੋਈ ਨੌਕਰੀ ਨਹੀਂ ਛੱਡਦਾ। ਆ ਜਿਹੜੇ ਧਰਮੀ ਫੌਜੀ ਪਰਿਵਾਰ ਬੈਠੇ ਕਿੱਧਰ ਗਏ? ਆਓ ਜੀ, ਅੱਗੇ ਆਓ, ਆਜੋ। ਇਹਨਾਂ ਦਾ ਕੀ ਕਸੂਰ ਹੈ ਵਿਚਾਰੇ? ਜੇ ਅੱਜ ਨਾ ਛੱਡਦੇ ਉਹ ਫੌਜ, ਕੋਈ ਕਪਤਾਨ ਹੋਣਾ ਸੀ, ਕੋਈ ਮੇਜਰ ਹੋਣਾ ਸੀ। ਅੱਜ ਉਹ ਪਰਿਵਾਰ ਹੈ ਜਿਨ੍ਹਾਂ ਨੇ ਜਦੋਂ ਦਰਬਾਰ ਸਾਹਿਬ ਤੇ ਹਮਲਾ ਹੋਇਆ, ਬਰਦਾਸ਼ਤ ਨਹੀਂ ਹੋਇਆ, ਕਹਿੰਦੇ ਅਸੀਂ ਮੁਕਾਬਲਾ ਕਰਾਂਗੇ ਆਪਣੇ ਧਰਮ ਖਾਤਰ। ਸੋ ਇਹਨਾਂ ਨੇ ਛੱਡ ਕੇ ਮੁਕਾਬਲਾ ਕੀਤਾ, ਕੋਈ ਸ਼ਹੀਦ ਹੋ ਗਏ, ਕਿੰਨੇ ਫੜੇ ਗਏ, 10-10 ਸਾਲ ਜੇਲ੍ਹਾਂ ਕੱਟ ਕੇ ਆਏ ਆ। ਤੇ ਇੱਥੇ ਆ ਕਾਂਗਰਸ ਦਾ ਪ੍ਰਧਾਨ ਹੈ, ਕੀ ਹੈ ਉਹਦਾ, ਰਾਜਾ ਵੜਿੰਗ, ਉਹਨੇ ਟੀ-ਸ਼ਰਟ ਇੱਕ ਦਿਨ ਕਮੀਜ਼ ਪਾਈ ਸੀ, ਲਿਖਿਆ ਸੀ ਇੰਦਰਾ ਮੇਰੀ ਮਾਂ ਹੈ। ਹੁਣ ਕਾਂਗਰਸੀ ਇੰਦਰਾ ਨੂੰ ਮਾਂ ਸਮਝਦੇ ਆ ਤੇ ਹਲੇ ਵੀ ਚਾਰ ਵਾਰ Punjab ਦੀ ਸਰਕਾਰ ਬਣਾ ਕੇ ਖਾਲਸਾ ਜੀ ਆਪਣੇ ਲੋਕਾਂ ਨੇ ਉਹਨਾਂ ਨੇ ਬਣਾਇਆ। ਆਪਣੇ ਤੋਂ ਚੰਗੇ ਤਾਂ ਮੁਸਲਮਾਨ ਭਾਈਚਾਰਾ ਜਿਹੜਾ ਮਰ ਜੂਗਾ, ਬੀਜੇਪੀ ਨੂੰ ਨਹੀਂ ਪਾਉਂਦਾ ਵੋਟ, ਕਿਉਂਕਿ ਉਹਨਾਂ ਨੇ ਕਿਹਾ ਕਿ ਬੀਜੇਪੀ ਨੇ ਸਾਡੀ ਮਸਜਿਦ ਢਾਈ ਹੈ। ਕੋਈ ਇੱਕ ਮੁਸਲਮਾਨ ਦੇਖ ਲਓ। ਇਸ ਕਰਕੇ ਖਾਲਸਾ ਜੀ, ਆਪਾਂ ਕੌਮ ਛੋਟੀ ਜਿਹੀ ਹੈ, ਜੇ ਆਪਾਂ ਇਕੱਠੇ ਨਹੀਂ ਹੋਵਾਂਗੇ, ਏਕਤਾ ਨਹੀਂ ਰੱਖਾਂਗੇ, ਤੇ ਤੁਸੀਂ ਜਿਹੜੀ ਆਪਣੀ ਫੌਜ 10 ਸਾਲ ਪਹਿਲੇ ਖਰਾਬ ਕਮਜ਼ੋਰ ਕਰਤੀ, ਨੁਕਸਾਨ ਕੀ ਹੋਇਆ ਤੁਹਾਡਾ ਪਤਾ ਹੈ? ਕਿਤੇ ਸੋਚਿਆ? ਤਖਤ ਹਜ਼ੂਰ ਸਾਹਿਬ ਜਿਹੜਾ ਆਪਣਾ ਪੰਜ ਤਖਤ ਦਾ ਸਭ ਤੋਂ ਮਹਾਨ ਤਖਤ ਸਾਹਿਬ ਹੈ, ਪਹਿਲੇ ਸਿੱਖ ਸੰਗਤ ਮੈਨੇਜਮੈਂਟ ਕਰਦੀ ਸੀ, ਅੱਜ ਸਿੱਖ ਸੰਗਤ ਨੂੰ ਪਾਸੇ ਕਰਕੇ ਮਹਾਰਾਸ਼ਟਰ ਸਰਕਾਰ ਨੇ।
ਕਬਜ਼ਾ ਕਰ ਲਿਆ। ਉਵੇਂ ਹੀ ਤਖਤ ਪਟਨਾ ਸਾਹਿਬ ਤੇ ਬਿਹਾਰ ਸਰਕਾਰ ਨੇ ਕਬਜ਼ਾ ਕਰ ਲਿਆ। ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਕਾਲੀ ਦਲ ਨੂੰ ਲਾਹ ਕੇ ਕਬਜ਼ਾ ਕਰ ਲਿਆ ਉਹਨਾਂ ਨੇ, ਫਿਰ ਤੋਂ ਬੀਜੇਪੀ ਨੇ ਕਰ ਲਿਆ। ਤੁਹਾਡੀ ਸ਼੍ਰੋਮਣੀ ਕਮੇਟੀ ਤੋੜ ਕੇ ਹਰਿਆਣਾ ਕਮੇਟੀ ਬਣਾ ਕੇ ਉੱਥੇ ਹਰਿਆਣਾ ਸਰਕਾਰ ਬੀਜੇਪੀ ਨੇ ਕਬਜ਼ਾ ਕਰ ਲਿਆ। ਤੇ ਉਹਦਾ ਅਗਲਾ ਨਿਸ਼ਾਨਾ ਸੀ ਕਿ ਐਸਜੀਪੀਸੀ ਤੇ ਕਰ ਲਓ। ਆਹ ਜਿਹੜੀ ਬੀਬੀ ਜਗੀਰ ਕੌਰ ਦਾ ਜਿਹੜਾ ਜਾਅਲੀ ਦਲ, ਨਵਾਂ ਚੁੱਲ੍ਹਾ ਦਲ ਬਣਾਇਆ ਇਹਨਾਂ ਨੇ, ਜਿਹੜੀ ਗੈਸ ਆਉਂਦੀ ਆ ਸੈਂਟਰ ਤੋਂ, ਪੂਰੀ ਗੈਸ ਭੇਜਦੇ ਆ ਅੱਗ ਲਾਉਣ ਵਾਸਤੇ। ਆਹ ਸਾਰੇ ਮਤਲਬ ਕੀ ਸੀ ਕਿ ਅਕਾਲੀ ਦਲ ਨੂੰ ਖਤਮ ਕਰਨਾ ਹੈ। ਸਾਨੂੰ ਚਾਹੀਦਾ ਲੀਡਰ ਜਿਹੜਾ ਅਸੀਂ ਜਿਹਨੂੰ ਕਹੀਏ ਦਿਨੇ ਉੱਠ ਖੜਾ, ਉੱਠ ਖੜਾ, ਬਹਿ ਜਾ, ਬਹਿ ਜਾ, ਸਾਡਾ ਕਠਪੁਤਲੀ ਚਾਹੀਦਾ ਜਿਹੜਾ ਅਸੀਂ ਨਹੀਂ ਬਣ ਸਕਦੇ। ਵੱਡੇ ਬਾਦਲ ਸਾਹਿਬ 20 ਸਾਲ ਰਾਜ ਹੋਰ ਕਰ ਸਕਦੇ ਸੀ, ਪਰ ਨਹੀਂ, ਅਸੀਂ ਥੱਲੇ ਕੌਮ ਖਾਤਰ ਥੱਲੇ ਲੱਗੇ। 16 ਸਾਲ ਜੇਲ੍ਹਾਂ ਜਾਣਾ ਮਨਜ਼ੂਰ ਸੀ, ਪਰ ਗੱਦਾਰੀ ਕਰਨਾ ਮਨਜ਼ੂਰ ਨਹੀਂ ਸੀ। ਹੁਣ ਉਹੀ ਹੁਣ ਹੋ ਕੀ ਗਿਆ ਆਪਣਾ, ਇੰਨੇ ਜਿਹੇ ਰਹਿ ਗਏ। ਹੁਣ ਐਸਜੀਪੀਸੀ ਤੋੜਤੀ, ਜੇ ਐਸਜੀਪੀਸੀ ਤੇ ਕਬਜ਼ਾ ਕਰ ਗਏ ਤੇ ਫਿਰ ਤਾਂ ਮਰਿਆਦਾ ਉਹਨਾਂ ਨੇ ਦੱਸਿਆ ਕਰਨੀ ਹੈ, ਤੁਸੀਂ ਕਿਵੇਂ ਅਰਦਾਸ ਕਰਨੀ ਹੈ, ਕੀ ਤੁਸੀਂ ਕਰਨੀ ਹੈ, ਕੀ ਸਾ ਹੋਣਾ ਹੈ। ਇਸ ਕਰਕੇ ਮੈਂ ਇੱਕ ਦੋ ਬੇਨਤੀ ਕਰਦਾ, ਪਛਾਣੀਏ ਆਪਣੇ ਹੈ। ਇੱਕ ਪਾਸੇ ਤੁਹਾਡੀ ਆਪਣੀ ਬਜ਼ੁਰਗਾਂ ਦੀ ਬਣਾਈ ਪਾਰਟੀ ਹੈ, ਤੁਹਾਡੀ ਆਪਣੇ ਬਜ਼ੁਰਗਾਂ ਦੀ ਬਣਾਈ ਪਾਰਟੀ ਹੈ ਸ਼੍ਰੋਮਣੀ ਅਕਾਲੀ ਦਲ।